ਸਤਿ ਸ੍ਰੀ ਅਕਾਲ ਦੋਸਤੋ, ਮੈਂ ਸੁੱਖਾ ਸਿੰਘ ਇੱਕ ਨਵੀਂ ਕਹਾਣੀ ਲੈ ਕੇ ਹਾਜ਼ਰ ਹਾਂ, ਜਿਸ ਦਾ ਨਾਮ ਹੈ ਬਲੈਕ ਡੌਟ। ਇਸ ਕਹਾਣੀ ਵਿੱਚ ਇੱਕ ਟੀਚਰ ਵੱਲੋਂ ਬੱਚਿਆਂ ਨੂੰ ਇੱਕ ਸਰਪ੍ਰਾਈਜ਼ ਟੈਸਟ ਪਾਇਆ ਗਿਆ ਸੀ, ਜਿਸ ਪੇਪਰ ਵਿੱਚ ਸਿਰਫ ਇੱਕ ਬਲੈਕ ਡੌਟ ਬਣਾਇਆ ਹੋਇਆ ਸੀ, ਬਾਕੀ ਸਾਰਾ ਹੀ ਪੇਪਰ ਸਫੈਦ ਸੀ। ਬੱਚਿਆਂ ਨੇ ਉਸ ਬਲੈਕ ਡੌਟ ਦਾ ਆਪਣੇ ਆਪਣੇ ਹਿਸਾਬ ਦੇ ਨਾਲ ਆਨਸਰ ਦੇਣਾ ਸ਼ੁਰੂ ਕੀਤਾ। ਟਾਈਮ ਖਤਮ ਹੋਇਆ ਤਾਂ ਟੀਚਰ ਨੇ ਟੈਸਟ ਕਲੈਕਟ ਕਰਨੇ ਸ਼ੁਰੂ ਕੀਤੇ ਅਤੇ ਬੱਚਿਆਂ ਦੇ ਆਨਸਰ ਦੇਖ ਕੇ ਟੀਚਰ ਨੇ ਜਵਾਬ ਦਿੱਤਾ ਕਿ ਸਾਰੇ ਹੀ ਬੱਚੇ ਇਸ ਟੈਸਟ ਵਿੱਚੋਂ ਫੇਲ ਹੋ ਚੁੱਕੇ ਹਨ। ਬੱਚੇ ਹੈਰਾਨ ਸਨ, ਕਿਉਂਕਿ ਬਲੈਕ ਡੌਟ ਤੋਂ ਬਿਨਾਂ ਹੋਰ ਕੋਈ ਵੀ ਕੁਐਸਚਨ ਉਸ ਪੇਪਰ ਵਿੱਚ ਨਹੀਂ ਸੀ। ਜਦ ਬੱਚਿਆਂ ਨੇ ਪੁੱਛਿਆ ਤਾਂ ਟੀਚਰ ਨੇ ਜਵਾਬ ਦਿੱਤਾ ਕਿ ਤੁਸੀਂ ਸਾਰੀ ਕਲਾਸ ਨੇ ਸਿਰਫ ਇੱਕ ਛੋਟੇ ਜਿਹੇ ਬਲੈਕ ਡੌਟ ਬਾਰੇ ਲਿਖਣ ਵਿੱਚ ਸਾਰਾ ਜ਼ੋਰ ਲਾ ਦਿੱਤਾ, ਜੋ ਕਿ ਕੁਐਸਚਨ ਪੇਪਰ ਦਾ ਸਿਰਫ ਇੱਕ ਪਰਸੈਂਟ ਹੀ ਸੀ। ਬਾਕੀ ਜੋ ਨੜਿਨਵੇਂ ਪਰਸੈਂਟ ਸਫੈਦ ਪੇਪਰ ਸੀ, ਉਸ ਬਾਰੇ ਕਿਸੇ ਨੇ ਇੱਕ ਅੱਖਰ ਤੱਕ ਨਹੀਂ ਲਿਖਿਆ। ਇਸੇ ਤਰ੍ਹਾਂ ਹੀ ਆਪਣੀ ਜ਼ਿੰਦਗੀ ਹੈ, ਆਪਾਂ ਆਪਣੀ ਛੋਟੀ ਜਿਹੀ ਨਾਕਾਮਯਾਬੀ ਨੂੰ ਲੈ ਕੇ ਹੀ ਬੈਠ ਜਾਂਦੇ ਹਾਂ, ਜਦ ਕਿ ਆਪਾਂ ਪੂਰੀ ਲਾਈਫ ਦੇ ਵਿੱਚ ਲਗਭਗ ਹਰ ਰੋਜ਼ ਹੀ ਅਨੇਕਾਂ ਸਫਲਤਾਵਾਂ, ਖੁਸ਼ੀਆਂ ਪ੍ਰਾਪਤ ਕਰਦੇ ਹਾਂ, ਪਰ ਆਪਾਂ ਉਹਨਾਂ ਵੱਲ ਫੋਕਸ ਨਹੀਂ ਕਰਦੇ ਅਤੇ ਆਪਣੀ ਇੱਕ ਛੋਟੀ ਜਿਹੀ ਨਾਕਾਮਯਾਬੀ ਨੂੰ ਲੈ ਕੇ ਬੈਠ ਜਾਂਦੇ ਹਾਂ ਅਤੇ ਡੀਮੋਟੀਵੇਟ ਹੋ ਕੇ ਬੈਠ ਜਾਂਦੇ ਹਾਂ, ਜਦ ਕਿ ਸਾਨੂੰ ਆਪਣੀ ਜ਼ਿੰਦਗੀ ਦਾ ਜੋ ਨੜਿਨਵੇਂ ਪਰਸੈਂਟ ਹੁੰਦਾ ਹੈ, ਉਸ ਵੱਲ ਦੇਖਣਾ ਚਾਹੀਦਾ ਹੈ, ਜਿਸ ਵਿੱਚ ਬਹੁਤ ਸਾਰੀਆਂ ਸਫਲਤਾਵਾਂ, ਬੜੀਆਂ ਖੁਸ਼ੀਆਂ ਅਤੇ ਖੂਬੀਆਂ ਹੁੰਦੀਆਂ ਹਨ, ਜੋ ਸਾਨੂੰ ਇੱਕ ਸਫਲ ਅਤੇ ਮਿਹਨਤੀ ਇਨਸਾਨ ਹੋਣ ਦਾ ਸਬੂਤ ਦਿੰਦੀਆਂ ਹਨ। ਉਸ ਰੱਬ ਨੇ ਸਭ ਨੂੰ ਬਹੁਤ ਖੂਬੀਆਂ ਦਿੱਤੀਆਂ ਹਨ, ਹਰ ਇੱਕ ਨੂੰ ਕੋਈ ਨਾ ਕੋਈ ਖੂਬੀ ਜ਼ਰੂਰ ਦਿੱਤੀ ਹੈ। ਬਸ ਆਪਣੀਆਂ ਉਹਨਾਂ ਖੂਬੀਆਂ, ਆਪਣੇ ਉਹਨਾਂ ਗੁਣਾਂ ਨੂੰ ਪਛਾਣ ਕੇ ਸਹੀ ਜਗ੍ਹਾ ਇਸਤੇਮਾਲ ਕਰਨਾ ਹੀ ਸਿੱਖਣਾ ਹੈ ਆਪਾਂ।